ਅੱਜ ਅੱਜ ਆਪਾਂ ਪਿੰਡ ਬੱਬੇਹਾਲੀ ਵਿੱਚ ਖੜੇ ਆ ਔਰ ਮੇਰੇ ਨਾਲ ਇੱਥੋਂ ਮੇਰੇ ਸਾਰੇ ਸਾਥੀ ਅ, ਸਰਦਾਰ ਸੁੱਚਾ ਸਿੰਘ ਜੀ, ਹਰਦੇਵ ਜੀ, ਮੱਖਣ ਜੀ, ਜਿਨ੍ਹਾਂ ਨੇ ਲੰਬਾ ਸਮਾਂ ਪੰਜਾਬ ਪੁਲਿਸ ਦੀ ਵੀ ਸੇਵਾ ਕੀਤੀ ਆ, ਅ, ਮਾਸਟਰ ਰਕੇਸ਼ ਜੀ, ਸ਼ਰਮਾ ਜੀ ਔਰ ਬਹੁਤ ਸਾਰੇ ਸਤਿਕਾਰਤ ਅ, ਸ਼ਖਸੀਅਤਾਂ ਆਲੇ ਦੁਆਲੇ ਤੋਂ ਵੀ ਅ, ਅੱਜ ਇੱਥੇ ਇਕੱਠੀਆਂ ਹੋਈਆਂ ਨੇ। ਅ, ਅੱਜ ਇੱਕੋ ਹੀ ਗੱਲ ਕਹਿਣੀ ਆ ਕਿ ਵਿਕਾਸ ਤੇ ਸੇਵਾ ਸਾਡੀ ਰਾਜਨੀਤੀ ਦਾ ਮਕਸਦ ਆ ਔਰ ਇਹਨਾਂ ਵਿਕਾਸ ਔਰ ਸੇਵਾ ਦੀ ਰਾਜਨੀਤੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਜਿਸ ਵਕਤ ਵਿਕਾਸ ਕਰਦੇ ਆ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਰਾਜਨੀਤਿਕ ਸੋਚ ਤੋਂ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇਸ ਪਿੰਡ ਦੇ ਵਿੱਚ ਜਦੋਂ ਤੋਂ ਸਾਡੀ ਸਰਕਾਰ ਆਈ ਆ, ਸਾਡੀ ਸਾਰੀ ਸਮੁੱਚੀ ਟੀਮ ਨੇ ਇਸ ਨਗਰ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਜਿਹੜੇ ਨੇ ਉਹ ਕੀਤੇ ਨੇ। ਜੇ ਸਭ ਤੋਂ ਪਹਿਲਾਂ ਗੱਲ ਲੈ ਲਈਏ ਵੀ ਇੱਥੇ ਪੁਲ ਸੀਗਾ ਜਿਹੜਾ ਚੌਦਾਂ ਸਾਲ ਤੋਂ ਨਿਲੰਬਿਤ ਸੀਗਾ ਔਰ ਕਈ ਸਰਕਾਰਾਂ ਲੰਘ ਗਈਆਂ, ਕਈਆਂ ਨੇ ਰਾਜ ਭਾਗ ਕਰ ਲਿਆ, ਪਰ ਉਹ ਪੁਲ ਨਹੀਂ ਸੀ ਬਣਿਆ। ਉਹਦੀ ਇੱਕ ਛੋਟੀ ਜਿਹੀ, ਮੈਂ ਕਹਿੰਦਾ, ਪੁਲੀ ਪਾਣੀ ਦੇ ਵਿੱਚ ਡਿੱਗੀ ਪਈ ਸੀ ਔਰ ਉਹਦੇ ਪੈਸੇ ਜਿਹੜੇ ਸੀਗੇ ਉਹ ਉਸ ਪੀਡਬਲਯੂਡੀ ਤੋਂ ਕਿਤੇ ਪੂਡਾ ਵੱਲ ਚਲੇ ਗਏ ਸੀ। ਜਦੋਂ ਦੀ ਸਾਡੀ ਸਰਕਾਰ ਬਣੀ ਤਾਂ ਸਾਰਿਆਂ ਨਾਲੋਂ ਪਹਿਲਾਂ ਉਹ ਪੈਸੇ ਪੂਡਾ ਤੋਂ ਵਾਪਸ ਲਿਆ ਕੇ ਉਹ ਜਿਹੜਾ ਪੁਲ ਆ ਮੁਕੰਮਲ ਕੀਤਾ। ਉੱਥੇ ਅੱਜ ਲੋਕ ਬੈਠਦੇ ਵੀ ਨੇ ਔਰ ਉਹਦੇ ਅਗਲੇ ਪਾਸੇ ਜਿਹੜੇ ਡੇਰੇ ਸੀਗੇ, ਉਹਨਾਂ ਦੀ ਕਨੈਕਟੀਵਿਟੀ ਬਿਲਕੁਲ ਨਹੀਂ ਸੀਗੀ। ਅੱਜ ਉਹ ਵੀ ਜੋੜਨ ਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਉੱਥੇ ਮਿਲੀ ਆ। ਦੂਸਰਾ ਵੱਡਾ ਕੰਮ ਇਸ ਨਗਰ ਦੇ ਵਿੱਚ ਹੋਇਆ ਵੀ ਜਦੋਂ ਸਾਡੀ ਸਰਕਾਰ ਬਣੀ ਤੇ ਇੱਥੇ ਦੀ ਆਮ ਆਦਮੀ ਕਲੀਨਿਕ ਖੋਲ੍ਹਿਆ, ਜਿੱਥੇ ਅੱਜ ਸੌ ਤਰ੍ਹਾਂ ਦੀਆਂ ਦਵਾਈਆਂ ਤੇ ਛਿਆਲੀ ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ। ਇਸ ਤੋਂ ਇਲਾਵਾ ਇੱਥੇ ਸਾਡੀ ਬਹੁਤ ਸਾਰੀ ਈਸਾਈ ਭਾਈਚਾਰੇ ਦੀ ਵਸੋਂ ਆ, ਉਹਨਾਂ ਦੀ ਧਰਮਸ਼ਾਲਾ ਦਾ ਬੁਰਾ ਹਾਲ ਸੀ। ਆਹ ਰਕੇਸ਼ ਜੀ ਸਾਹਮਣੇ ਨੇ, ਇਹਨਾਂ ਨੇ ਨਾਲ ਹੋ ਕੇ ਉਹ ਸਾਰੀ ਧਰਮਸ਼ਾਲਾ ਨੂੰ ਵਧੀਆ ਕੀਤਾ। ਅੱਜ ਉੱਥੇ ਦੁੱਖ ਔਰ ਸੁੱਖ ਦੇ ਪ੍ਰੋਗਰਾਮ ਮੱਖਣ ਜੀ, ਸਰਦਾਰ ਸੁੱਚਾ ਸਿੰਘ ਜੀ, ਹਰਦੇਵ ਜੀ ਉੱਥੇ ਹੋ ਰਹੇ ਨੇ। ਇਸ ਤੋਂ ਇਲਾਵਾ ਗੁਰੂ ਨਾਭਾ ਦਾਸ ਜੀ ਦਾ ਮੰਦਿਰ ਸੀ, ਉੱਥੇ ਟਾਈਲਾਂ ਦੀ ਪ੍ਰੋਬਲਮ ਸੀ, ਚਾਰ ਦੀਵਾਰੀ ਨਹੀਂ ਸੀਗੀ, ਉਹ ਵੀ ਸਾਰੀ ਮੁਕੰਮਲ ਕਰਾਈ। ਮੈਂ ਪਿਛਲੇ ਦਿਨਾਂ ਦੇ ਵਿੱਚ ਮੱਖਣ ਹੋਣੀ ਮੇਰੇ ਨਾਲ ਸੀ, ਅਸੀਂ ਇੱਥੇ ਆਏ ਸੀ। ਅਰੁਣ ਸੁਧੀਰ ਜੀ ਜੇ ਇੱਥੇ ਖੜੇ ਹੋਣ ਤੇ ਇਹਨਾਂ ਦੇ ਜਠੇਰੇ ਨੇ।